ਸਾਜਨ ਅਤੇ ਤਾਨੀਆ ਦੀ ਮੈਰਿਜ ਤੇ ਸੋਸ਼ਲ ਮੀਡੀਆ ਦਾ ਲਗਭਗ ਹਰ ਇੱਕ ਇਨਫਲੂਐਂਸਰ ਆਇਆ ਸੀ। ਇਥੋਂ ਤੱਕ ਕਿ ਪੰਜਾਬੀ ਸਿੰਗਰਜ਼ ਨੇ ਵੀ ਉਹਨਾਂ ਦੇ ਵਿਆਹ ਤੇ ਸ਼ਿਰਕਤ ਕੀਤੀ ਸੀ। ਉੱਥੇ ਹੀ ਹੁਣ ਸਾਜਨ ਅਤੇ ਤਾਨੀਆ ਦੀਆਂ ਆਫਟਰ ਵੈਡਿੰਗ ਵੀਡੀਓਜ਼ ਵੀ ਸਾਹਮਣੇ ਆਈਆਂ ਨੇ, ਜਿੱਥੇ ਕਪਲ ਬਹੁਤ ਹੀ ਬਿਊਟੀਫੁਲ ਲੱਗ ਰਿਹਾ ਹੈ ਅਤੇ ਉਹ ਦੋਨੋਂ ਜਣੇ ਘੁੰਮਦੇ ਫਿਰਦੇ ਦਿਖਾਈ ਦਿੰਦੇ ਨੇ। ਉਹਨਾਂ ਦੀ ਆਫਟਰ ਵੈਡਿੰਗ ਵੀਡੀਓ ਤੁਸੀਂ ਸਕਰੀਨ ਤੇ ਚੱਲਦੀ ਵੀ ਵੇਖ ਸਕਦੇ ਹੋ।
ਲੱਗਣਗੀਆਂ ਸੋਹਣੀਏ ਲੰਮੀਆਂ ਲੰਮੀਆਂ ਰਾਤਾਂ ਇਕੱਠੀਆਂ ਪਾਵਾਂਗੇ ਹੁੰਦੀਆਂ ਇਸ਼ਕ।
ਵੈਲ, ਤੁਹਾਨੂੰ ਦੱਸ ਦਈਏ, ਤਾਨੀਆ ਅਤੇ ਸਾਜਨ ਦੇ ਵਿਆਹ ਤੇ ishan bagga ਨਹੀਂ ਆਏ ਸਨ, ਜਿਸ ਦੇ ਬਾਰੇ ਉਹਨਾਂ ਨੇ ਹਾਲ ਹੀ ਵਿੱਚ ਦੱਸਿਆ। ਦਰਅਸਲ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਸਟੋਰੀ ਸਾਂਝੀ ਕੀਤੀ, ਜਿਸ ਵਿੱਚ ਉਹਨਾਂ ਨੇ ਕਿਹਾ, ਮੁਬਾਰਕਾਂ ਸਾਜਨ ਅਤੇ ਤਾਨੀਆ ਨੂੰ, ਕਿਸੇ ਕਾਰਨ ਕਰਕੇ ਨਹੀਂ ਆਇਆ ਗਿਆ, ਪਰ ਮੈਂ ਬਹੁਤ ਹੀ ਜਲਦ ਤੁਹਾਨੂੰ ਮਿਲਣ ਆਵਾਂਗਾ। ਬਾਕੀ ਤੁਹਾਨੂੰ ਤਾਨੀਆ ਤੇ ਸਾਜਨ ਦਾ ਕਪਲ ਕਿਸ ਤਰ੍ਹਾਂ ਦਾ ਲੱਗਦਾ ਹੈ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਐਂਡ ਅਜਿਹੀਆਂ ਹੋਰ ਅਪਡੇਟਸ ਲਈ ਜਲਦ ਤੋਂ ਜਲਦ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਸੋ that ਤੁਸੀਂ ਕੋਈ ਵੀ ਵੀਡੀਓ ਮਿਸ ਨਾ ਕਰ ਸਕੋ।